ਕਿਸਾਨਾਂ ਨਾਲ ਖਹਿਣਾ, ਤੇਰਾ ਕੱਖ ਨਹੀਂ ਰਹਿਣਾ। ਜੇ ਤੂੰ ਕਿਸਾਨਾਂ ਨਾਲ ਖਹਿਣਾ, ਤੇਰਾ ਕੱਖ ਨਹੀਂ ਰਹਿਣਾ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਵਾ ਕੇ ਵੇਖ ਲਿਆ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਸੰਯੁਕਤ ਕਿਸਾਨ ਮੋਰਚੇ ਦੀ ਤਰਜ਼ ਤੇ ਕੱਲ ਪੰਜ ਤਰੀਕ ਨੂੰ ਚੰਡੀਗੜ੍ਹ ਨੂੰ ਰਵਾਨਾ ਹੋਏ ਸੀ ਲੋਕ, ਤੇ ਕੁਝ ਲੋਕ ਜਿਹੜੇ ਆ, ਕੁਝ ਲੀਡਰ ਜਿਹੜੇ ਆ, ਉਹ ਭਗਵੰਤ ਮਾਨ ਦੀ ਸਰਕਾਰ ਨੇ ਗ੍ਰਿਫਤਾਰ ਕਰ ਲਏ, ਤੇ ਫਿਰ ਵੀ ਮੋਰਚਾ ਜਿਹੜਾ ਪੰਜ ਤਰੀਕ ਨੂੰ ਜਿਹੜਾ ਸ਼ੁਰੂ ਕਰਕੇ ਤੁਰਿਆ ਜਦੋਂ ਤਰਨ ਤਾਰਨ ਵੱਲੋਂ, ਤੇ ਇੱਥੇ ਗੋਇੰਦਵਾਲ ਸਾਹਿਬ ਸਰਕਾਰ ਨੇ ਡੱਕ ਲਿਆ, ਪੁਲਿਸ ਨੇ ਇੱਥੇ ਗਾੜੀ ਨਾਕਾ ਲਾ ਕੇ ਰੋਕਿਆ, ਤੇ ਅੱਜ ਉਹ ਜਿਹੜੇ ਜੇਲੀ ਸਾਥੀ ਸੀ ਉਹਨਾਂ ਨੂੰ ਸਨਮਾਨਿਤ ਕਰ ਰਿਹਾ ਪ੍ਰਗਟ ਸਿੰਘ ਜਾਮਾ ਰਾਜ, ਜਿਹੜੇ ਸੂਬਾ ਪੱਧਰ ਦੇ ਲੀਡਰ ਆ ਸਾਡੇ ਜਮਹੂਰੀ ਕਿਸਾਨ ਸਭਾ ਦੇ, ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਦਾ ਕੀ ਵਿਚਾਰ ਇਸ ਸੰਬੰਧ ਵਿੱਚ।
ਇਹ ਵੇਖੋ, ਜਿਹੜਾ ਸੰਘਰਸ਼ ਕਿਸਾਨੀ ਦਾ ਚੱਲ ਰਿਹਾ, ਜਿਹੜਾ ਇੱਕ ਨੀਤੀ ਆ ਜਿਹੜੀ ਪੂਰੀ ਤਰ੍ਹਾਂ ਕਿਸਾਨੀ ਨੂੰ, ਮਜ਼ਦੂਰਾਂ ਨੂੰ, ਆਮ ਛੋਟੇ ਦੁਕਾਨਦਾਰ ਤੇ ਕਾਰੋਬਾਰੀਆਂ ਨੂੰ ਮਾਰ ਰਹੀ ਆ, ਉਹਦੇ ਵਿਰੁੱਧ ਸੰਯੁਕਤ ਮੋਰਚੇ ਨੇ ਇੱਕ ਇਤਿਹਾਸਕ ਕਿਸਾਨ ਅੰਦੋਲਨ ਲੜਿਆ ਤੇ ਅੱਜ ਫੇਰ ਉਹਦਾ ਜਿਹੜਾ ਦੂਜਾ ਪੜਾਅ ਆ ਉਹ ਲੜਨ ਲਈ ਸਾਰੇ ਦੇਸ਼ ਦੇ ਵਿੱਚ ਹੀ ਜਿਹੜੇ ਇਕੱਠ ਕੀਤੇ ਜਾ ਰਹੇ ਸੀ। ਚੰਡੀਗੜ੍ਹ ਪੰਜ ਤਰੀਕ ਦਾ ਜਿਹੜਾ ਇਕੱਠ ਸੀ, ਉਹ ਤੋਂ ਪਹਿਲਾਂ ਭਗਵੰਤ ਮਾਨ ਨੇ ਸਰਕਾਰ ਨੇ ਉਹਦੀ ਮੀਟਿੰਗ ਬੁਲਾਈ ਤੇ ਮੀਟਿੰਗ ਦੇ ਵਿੱਚ ਜਿਹੜਾ ਵਿਹਾਰ, ਜਿਹੜੀ ਗੱਲਬਾਤ, ਪਹਿਲਾਂ ਕਿਸਾਨ ਆਗੂਆਂ ਨੇ ਪੁੱਛਿਆ ਕਿ ਕਿੰਨਾ ਸਮਾਂ ਆ, ਆਪਾਂ ਉਸ ਹਿਸਾਬ ਦੇ ਨਾਲ ਗੱਲਬਾਤ ਸੰਖੇਪ ਦੇ ਵਿੱਚ ਜਾਂ ਵਿਸਥਾਰ ਨਾਲ ਕਰੀਏ। ਉਹ ਕਹਿੰਦਾ ਖੁੱਲ੍ਹਾ ਸਮਾਂ, ਇਹਦੇ ਮੁਤਾਬਕ ਜਿਹੜਾ ਵਾ ਉਹ ਆਪਾਂ ਮੀਟਿੰਗ ਚਲਾਵਾਂਗੇ। ਪਰ ਵਿੱਚੋਂ ਹੀ ਜਿਹੜਾ ਕੋਈ ਪਿੱਛੋਂ ਇਸ਼ਾਰਾ ਮਿਲਣ ਦੇ ਉੱਤੇ ਜਿਹੜਾ ਕਿਸਾਨ ਆਗੂਆਂ ਨਾਲ ਤਲਖੀ ਦੇ ਵਿੱਚ ਆ ਕੇ ਵਿੱਚੇ ਮੀਟਿੰਗ ਸੱਦ ਕੇ ਛੱਡ ਕੇ ਤੇ ਵਿੱਚੇ ਹੀ ਉਹਨਾਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਰੱਦ ਕਹਿ ਕੇ ਤੇ ਜਿਹੜਾ ਉੱਥੋਂ ਉੱਠ ਕੇ ਆ ਗਿਆ। ਤੇ ਉਸ ਤੋਂ ਬਾਅਦ ਜਿਹੜੀ ਤਸ਼ੱਦਦ ਦੀ ਤੇ ਜਿਹੜੀ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਦੀ ਉਹਨੇ ਜਿਹੜੀ ਮੁਹਿੰਮ ਵਿੱਢੀ ਸੀ, ਜੇ ਇਸ ਤਰੀਕੇ ਦੇ ਨਾਲ ਪੁਲਿਸ ਰਾਜ ਦੇ ਵਿੱਚ ਸਾਡੇ ਪੰਜਾਬ ਸੂਬੇ ਨੂੰ ਬਦਲਿਆ ਜਾ ਰਿਹਾ, ਜਿਵੇਂ ਝੂਠੇ ਮੁਕਾਬਲਿਆਂ ਦਾ, ਜਿਵੇਂ ਬਲਡੋਜ਼ਰ ਚਲਾਉਣ ਦੀ ਨੀਤੀ ਜਿਹੜੀ ਅਮਿਤ ਸ਼ਾਹ ਦੀ, ਮੋਦੀ ਦੀ ਨੀਤੀ ਆ, ਅੱਜ ਭਗਵੰਤ ਮਾਨ ਉਸੇ ਤਰੀਕੇ ਨਾਲ ਉਹਨੂੰ ਲਾਗੂ ਕਰ ਰਿਹਾ। ਤੇ ਕੱਲ ਪੰਜਾਬ ਦੇ ਬਹਾਦਰ ਲੋਕਾਂ ਨੇ ਸੜਕਾਂ ਦੇ ਉੱਤੇ ਆ ਕੇ ਉਹਦਾ ਡਟਵਾਂ ਮੁਕਾਬਲਾ ਕਰਦਿਆਂ ਉਹਨੂੰ ਅੱਜ ਹਾਰ ਦਿੱਤੀ ਆ। ਕੱਲ ਜਿਹੜਿਆਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਖੜਿਆ ਸੀ, ਉਹਨਾਂ ਨੂੰ ਘਰ ਘਰ ਜਾ ਕੇ ਸਾਡੇ ਆਗੂਆਂ ਨੂੰ ਛੱਡਣਾ ਪਿਆ। ਤੇ ਅੱਜ ਵੀ ਕਿਸਾਨ ਅਜੇ ਵੀ ਸੜਕਾਂ ਦੇ ਉੱਤੇ ਬੈਠੇ ਆ ਤੇ ਸਾਡੇ ਆਗੂਆਂ ਦੀ ਮੀਟਿੰਗ ਅੱਜ ਜਿਹੜੀ ਚੱਲ ਰਹੀ ਆ, ਉਸ ਮੀਟਿੰਗ ਤੋਂ ਬਾਅਦ ਜਿਹੜਾ ਵੀ ਫੈਸਲਾ ਹੋਊਗਾ ਉਹਦੇ ਮੁਤਾਬਕ ਆ ਅਜੇ ਕਿਸਾਨ ਮੋਰਚਿਆਂ ਦੇ ਉੱਤੇ ਡਟੇ ਹੋਏ ਆ। ਇਸ ਕਰਕੇ ਜਿਹੜਾ ਸਰਕਾਰ ਦਾ ਹੈਂਕੜ ਭਰਿਆ ਵਤੀਰਾ ਸੀ, ਉਹਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ ਤੇ ਇਸ ਨੀਤੀ ਨੂੰ ਪਰਿਵਰਤਨ।